ਪੰਜਾਬ ਦੇ ਮੁੱਖ ਮੰਤਰੀ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੀਆਂ ਸਖਤ ਹਦਾਇਤਾਂ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਨਸ਼ਾ ਵਿਰੋਧੀ ਮੁਹਿੰਮ ਅਤੇ ਨਸ਼ਾ ਮੁਕਤ ਪੰਜਾਬ ਤਹਿਤ ਪਟਿਆਲਾ ਦੇ ਤ੍ਰਿਪੜੀ ਪੁਲਿਸ ਸਟੇਸ਼ਨ ਨੂੰ ਵੱਡੀ ਸਫਲਤਾ ਹਾਸਲ ਹੋਈ ਅਤੇ ਨਾਕਾਬੰਦੀ ਦੌਰਾਨ ਪਟਿਆਲਾ ਦੇ ਤ੍ਰਿਪੜੀ ਥਾਣੇ ਦੀ ਟੀਮ ਵੱਲੋਂ ਉਕਤ ਵਿਅਕਤੀ ਨੂੰ ਰੋਕ ਕੇ ਚੈਕਿੰਗ ਕਰਨ ਤੇ ਉਸ ਦੇ ਕੋਲੋਂ 15 ਕਿਲੋ ਚੂਰਾ ਪੋਸਤ ਅਤੇ 5000 ਰੁਪਏ ਦਾ ਨਸ਼ੀਲਾ ਪਦਾਰਥ ਬਰਾਮਦ ਹੋਇਆ।
35 ਤੁਸੀਂ ਦਰਜ ਕੀਤਾ ਹੈ, ਮਾਮਲਾ ਕੀ ਹੈ?
ਇਹ ਕੱਲ ਕੋਈ 3:45 ਵਜੇ ਸਾਡੇ ਚਰਨ ਸਿੰਘ ਏਐਸਆਈ ਜਿਹੜੇ ਆ ਉਹ ਸਿਉਣਾ ਚੌਂਕ ਜਿਹੜਾ ਭਾਦਸੋਂ ਰੋਡ ਤੋਂ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੂੰ ਕੋਈ ਸ਼ੱਕੀ ਬੰਦਾ ਜਿਹੜਾ ਸਕੂਟਰੀ 'ਤੇ ਆਉਂਦਾ ਦੇਖਿਆ। ਫਿਰ ਸਾਡੇ ਗੁਰਪਿੰਦਰ ਸਿੰਘ ਸਬ ਇੰਸਪੈਕਟਰ ਨੂੰ ਅਸੀਂ ਮੌਕੇ ਤੇ ਭੇਜਿਆ, ਜਿਨ੍ਹਾਂ ਨੇ ਜਦੋਂ ਜਾ ਕੇ ਤਲਾਸ਼ੀ ਲਈ ਤਾਂ ਜਿਹੜੀ ਉਹਦੀ ਸਕੂਟਰੀ ਦੇ ਉੱਪਰ ਬੋਰਾ ਰੱਖਿਆ ਸੀ, ਜਿਹਦੇ 'ਚ ਉਹਦੇ 15 ਕਿਲੋ ਜਿਹੜੀ ਉਹਦੀ ਪੋਪੀ ਹਸਕ ਜਿਹੜੀ ਉਹ ਬਰਾਮਦ ਹੋਈ ਆ। ਤੇ ਜਦੋਂ ਉਹਦੀ ਡਿੱਗੀ ਚੈੱਕ ਕਰੀ ਤਾਂ ਡਿੱਗੀ ਦੇ ਵਿੱਚੋਂ 5000 ਰੁਪਇਆ ਜਿਹੜਾ ਡਰੱਗ ਮਨੀ ਵੀ ਉਹਦੇ ਦੱਸਣ ਮੁਤਾਬਕ ਜਿਹੜਾ ਉਹਨੇ ਭੁੱਕੀ ਵੇਚ ਕੇ ਪੈਸੇ ਇਕੱਠੇ ਕੀਤੇ ਸੀ, ਉਹ ਸਾਨੂੰ ਮਿਲਿਆ।
ਸਰ, ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਲਖਵਿੰਦਰ ਸਿੰਘ ਹੈ ਜੀ, ਗਗਨ ਵਿਹਾਰ ਤ੍ਰਿਪੜੀ ਚ ਪੈਂਦਾ। ਇਹਦਾ ਪੂਰਾ ਨਾਮ ਲਖਵਿੰਦਰ ਸਿੰਘ ਸਨ of Gurmukh Singh ਆ, ਗਗਨ ਵਿਹਾਰ ਤ੍ਰਿਪੜੀ ਉੱਥੇ ਦਾ ਰਹਿਣ ਵਾਲਾ। ਤੇ ਪਹਿਲਾਂ ਵੀ ਇਹਦੇ ਤੇ ਇੱਕ ਜਿਹੜਾ ਉਹ ਨਸ਼ਾ ਤਸਕਰੀ ਦਾ ਮੁਕੱਦਮਾ ਦਰਜ ਆ। ਬਾਕੀ ਹੋਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨੇ ਹੋਰ ਕਿੱਥੇ ਕਿੱਥੇ ਉਹ ਸਮਾਨ ਲੈਂਦਾ, ਵੇਚਦਾ, ਉਹ ਸਾਰਾ ਕਰ ਰਹੇ ਹਾਂ।
ਕੁਝ ਪਤਾ ਲੱਗਿਆ ਸਰ, ਇਹ ਕਿੱਥੋਂ ਦੀ ਜਾ ਕੇ ਕਿੱਥੇ ਦੇਣ ਲੱਗਿਆ ਸੀ?
ਉਹੀ ਹੈ ਜੀ, ਅੱਜ ਪੇਸ਼ ਕਰਕੇ ਅਸੀਂ ਇਹਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਹੈ ਸਾਰੀ ਇਹਦੀ ਡੀਪਲੀ ਜਿਹੜੀ ਇਨਵੈਸਟੀਗੇਟ ਕਰਾਂਗੇ ਜੀ।
ਇਹਦਾ ਕੋਈ ਨਸ਼ਾ ਦਾ ਸੇਵਨ ਵੀ ਕਰਦਾ ਭਾਜੀ?
ਉਹ ਹੁਣ ਇਹਦਾ ਟੈਸਟ ਕਰਵਾਵਾਂਗੇ ਜੀ। ਹੁਣ ਸਾਡੇ ਸਬ ਇੰਸਪੈਕਟਰ ਗੁਰਪਿੰਦਰ ਸਿੰਘ ਲੈ ਕੇ ਚੱਲੇ ਨੇ ਇਹਨੂੰ ਤੇ ਇਹਦਾ ਟੈਸਟ ਕਰਾਵਾਂਗੇ, ਜੇ ਉਹਦੇ 'ਚ ਜੇ ਡਰੱਗ ਦਾ ਆਇਆ ਤਾਂ ਫਿਰ ਪਤਾ ਲੱਗੂਗਾ ਜੀ।
ਕੁਝ ਖੁਲਾਸੇ ਹੋ ਸਕਦੇ ਸੀ ਇਹਦੇ ਨਾਲ, ਹੋਰ ਵੀ ਕੋਈ ਸਾਥੀ ਹੋ ਸਕਦਾ ਸਰ ਇਹਦਾ?
ਦੇਖੋ, ਜਿਹੜੀ 15 ਕਿਲੋ ਜਿਹੜੀ ਪਾਪੀ ਹਸਕ ਲਿਆਂਦੀ ਨੇ, ਇਹਦੇ 'ਚ ਕੁਛ ਵਿੱਚੋਂ ਵੇਚ ਕੇ ਜਿਹੜੇ ਪੈਸੇ ਵੀ ਕਮਾਏ ਆ ਤੇ ਕਾਫੀ ਮਾਤਰਾ 'ਚ ਜਿਹੜਾ ਹੈਗੀ ਆ ਰਿਕਵਰੀ, ਵਿੱਚੋਂ ਕਾਫੀ ਹੋਰ ਚੀਜ਼ਾਂ ਸਾਹਮਣੇ ਆ ਸਕਦੀਆਂ, ਕਿਹਨੂੰ ਕਿਹਨੂੰ ਦਿੰਦਾ, ਕਿੱਥੋਂ ਲਿਆਉਂਦਾ।
ਠੀਕ ਹੈ।
Thank you.
ਹੋ ਗਿਆ।